ਆਪਣੇ ਇੰਨੇ ਇੰਨੇ ਕੁ ਜੋੜ ਛੱਡ ਜਾਂਦੇ ਨੇ, ਬਾਕੀ ਵੱਢ ਕੇ ਲੈ ਜਾਂਦੇ ਨੇ। ਉਧਰੋਂ ਸਟਾਰਟਰ ਦੇ ਕੋਲੋਂ ਲੈ ਜਾਂਦੇ ਨੇ ਵੱਢ ਕੇ। ਸਾਰੇ ਵੀਰਾਂ ਦਾ ਸਵਾਗਤ ਆ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਅੱਜ ਮੌਸਮ ਕੱਲ ਨਾਲੋਂ ਮਤਲਬ ਧੁੰਦ ਜ਼ਿਆਦਾ ਥੋੜੀ ਜੀ। ਕੱਲ ਮੌਸਮ ਠੀਕ ਸੀ, ਧੁੰਦ ਕੱਲ ਘੱਟ ਤੀ ਜੀ, ਅੱਜ ਵਾਧਾ ਧੁੰਦ। ਸਵੇਰੇ ਥੋੜੀ ਸੰਘਣੀ ਸੀ, ਹੁਣ ਮੌਸਮ ਥੋੜਾ। ਹੁਣ ਅਸੀਂ ਪਿੰਡ ਕੋਲ ਪਹੁੰਚਣ ਵਾਲੇ ਆ ਜੀ। ਧੁੰਦ ਥੋੜੀ ਥੋੜੀ ਪੈ ਰਹੀ ਆ, ਕਿਉਂ ਜਨਵਰੀ 'ਚ ਧੁੰਦ ਦਾ ਮੌਸਮ ਹੁੰਦਾ, ਕਦੀ ਧੁੱਪ ਨਿਕਲਦੀ ਹੁੰਦੀ ਆ, ਜ਼ਿਆਦਾਤਰ ਧੁੰਦ ਪੈ ਜਾਂਦੀ ਆ, ਕਦੇ ਬੱਦਲਬਾਈ ਹੋ ਜਾਂਦੀ ਹੁੰਦੀ ਆ। ਮੌਸਮ ਥੋੜਾ ਜਿਹਾ ਠੰਡਾ ਹੀ ਰਹਿੰਦਾ ਹੁੰਦਾ। ਮੀਂਹ ਜਦੋਂ ਆਪਣਾ ਅੱਜ ਥੋੜੀ ਵੱਧ ਠੰਡ ਆ ਜੀ। ਕੱਲ ਦੁਪਹਿਰ ਤੋਂ ਬਾਅਦ ਥੋੜੀ ਧੁੱਪ ਵੀ ਨਿਕਲ ਗਈ ਸੀ। ਅੱਜ ਦੇਖੋ ਹੁਣ ਦੁਪਹਿਰ ਤੋਂ ਬਾਅਦ ਮੌਸਮ ਕਿਸ ਤਰ੍ਹਾਂ ਦਾ ਹੁੰਦਾ, ਧੁੱਪ ਨਿਕਲਦੀ ਆ ਕਿ ਇਹੋ ਜਿਹਾ ਹੀ ਰਹਿੰਦਾ ਮੌਸਮ। ਹੁਣ ਖੇਤ ਪਹੁੰਚ ਗਏ। ਅੱਗੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਆ। ਸਰੋਂ ਵੀ ਗੁੱਡਦੇ ਨੇ ਸਾਡੇ ਤੇ ਆਪਣਾ ਹੋਰ ਇੱਕ ਸਾਡੀ ਇੱਥੇ ਕੇਬਲ ਵੀ ਚੋਰੀ ਹੋ ਗਈ ਸੀ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ।
बारिश हो गया होने के बराबर हो गया।
ਜਿਹੜੀ ਰਹਿੰਦੀ ਉਹ ਵੀ ਗੁੱਡ ਰਹੇ। ਕੱਲ ਨੂੰ ਕੁਛ ਉਹ ਨਾ ਆ ਗਈ ਬੱਤ ਜੀ ਹੁੰਦਾ ਮਾੜੀ ਜਿਹੀ ਗੁਡਾਈ ਜੋਗੀ। ਹਾਂਜੀ, ਇੱਕ ਮੋਟਰ ਤਾਂ ਆਪਣੀ ਪਰਾਂ ਰਹਿ ਗਈ ਤੇ ਇੱਕ ਮੋਟਰ ਆਪਣੀ ਉਰੇ ਆ ਜੀ। ਇਹ ਮਤਲਬ ਇੱਥੇ ਇਹ ਪੈਸੇ ਦੇ ਨੇੜੇ ਹੋਣ ਕਰਕੇ ਇੱਥੇ ਥੋੜੀ ਜਿਹੀ ਚੋਰੀ ਵੱਧ ਹੋ ਜਾਂਦੀ ਆ। ਹੁਣ ਜਿਵੇਂ ਅਸੀਂ ਨੇ ਪਹਿਲਾਂ ਸਾਡੀ ਕੇਬਲ ਤੀ ਉਰੋਂ ਇੱਥੋਂ ਅਸੀਂ ਤੁਹਾਨੂੰ ਜੋੜ ਦਿਖਾ ਰਹੇ ਹਾਂ ਵਿੱਚ ਦੀ, ਆਪਣੇ ਇੰਨੇ ਇੰਨੇ ਕੁ ਜੋੜ ਛੱਡ ਜਾਂਦੇ ਨੇ, ਬਾਕੀ ਵੱਢ ਕੇ ਲੈ ਜਾਂਦੇ ਅੱਜ ਤੋਂ ਪੰਦਰਾਂ ਵੀਹ ਕੁ ਦਿਨ ਪਹਿਲਾਂ। ਤੇ ਸਾਨੂੰ ਹਜੇ ਲੋੜ ਨਹੀਂ ਸੀ, ਅਸੀਂ ਨੇ ਜਿੱਦੇ ਲੋੜ ਤੀ ਉਹਦੇ ਆਪਣੀ ਕੇਬਲ ਦੁਬਾਰੋਂ ਜੋੜ ਲਾ ਕੇ ਚਲਾ ਕੇ ਤੇ ਵੀ ਚੱਲ ਤੜਕੇ ਨੂੰ ਖੋਲ ਕੇ ਰੱਖ ਜਿਆ ਕਰਾਂਗੇ ਤੇ ਵੀ ਇੱਕ ਰਾਤ ਨਾਲ ਕੀ ਹੁੰਦਾ। ਤੇ ਉਹ ਸ਼ਾਮ ਨੂੰ ਸਾਢੇ ਪੰਜ ਵਜੇ ਜਾਂ ਛੇ ਵਜੇ ਦੇ ਕਰੀਬ ਉਹ ਦੂਸਰੇ ਦਿਨ ਵੀ ਵੱਢ ਕੇ ਲੈ ਗਏ। ਹੁਣ ਅਸੀਂ ਇੱਥੋਂ ਆਪਣੇ ਉਹ ਜਦੋਂ ਆਪਾਂ ਨੂੰ ਚੀਜ਼ ਦੀ ਕੋਈ ਲੋੜ ਹੁੰਦੀ ਆ, ਉਹਦੀ ਲਾ ਲਾ ਕੇ ਚਲਾ ਲੈਂਦੇ ਆ, ਫਿਰ ਖੋਲ ਕੇ ਰੱਖ ਦਿੰਦੇ ਆ, ਕਿਉਂਕਿ ਚੋਰਾਂ ਦੀ ਚੋਰੀ ਇੰਨੀ ਵਧੀ ਪਈ ਆ ਵੀ ਇੱਕ ਦਿਹਾੜੀ ਵੀ ਸਾਡੀ ਕੇਬਲ ਨਹੀਂ ਛੱਡਦੇ, ਨਾਲ ਦੀ ਨਾਲ ਵੱਢ ਕੇ ਲੈ ਜਾਂਦੇ ਨੇ। ਕਿਉਂਕਿ ਹੁਣ ਠੰਡਾ, ਸੰਘਣੀਆਂ ਧੁੰਦਾਂ ਨੇ, ਆਪਾਂ ਰਾਖੀ ਵੀ ਨਹੀਂ ਰੱਖ ਸਕਦੇ।
ਸਾਰਾ ਦਿਨ ਉਹਨਾਂ ਦਾ ਕੀ ਪਤਾ ਹੁੰਦਾ ਵੀ ਕਿਸ ਟਾਈਮ ਆ ਜਾਣ। ਆਪਾਂ ਦੋ ਦਿਨ ਕੋਈ ਰਾਖੀ ਰੱਖ ਲਈਏ, ਉਹ ਨਾ ਆਉਣ, ਜਿੱਦੇ ਆਪਾਂ ਨਾ ਰਾਖੀ ਰੱਖੀਏ ਉਹਦੇ ਉਹ ਆ ਜਾਂਦੇ ਨੇ। ਉਹ ਤਾਂ ਇਉਂ ਪਤਾ ਲੱਗਦਾ ਵੀ ਸਵੇਰ ਵੇਲੇ ਨੂੰ, ਜਿਵੇਂ ਕਹਿੰਦੇ ਹੁੰਦੇ ਆ, ਆਪਾਂ ਖੇਤ ਗੇੜਾ ਮਾਰਨ ਗਏ, ਕੋਈ ਨਾ ਕੋਈ ਪਵਾੜਾ ਪੈ ਜਾਂਦਾ ਹੁੰਦਾ, ਕੋਈ ਕੇਬਲ ਵੱਢ ਕੇ ਲੈ ਗਿਆ, ਕੋਈ ਟਰਾਂਸਫਾਰਮ ਚੋਰੀ ਕਰਕੇ ਲੈ ਗਿਆ। ਇਸ ਤਰ੍ਹਾਂ ਦੀਆਂ ਕਿਸਾਨ ਨੂੰ ਮਾਰਾਂ ਵੀ ਬਹੁਤ ਪੈ ਜਾਂਦੀਆਂ ਨੇ। ਕੇਬਲ ਵੱਢ ਕੇ ਲੈ ਗਿਆ, ਕਈ ਵਾਰ ਤਾਂ ਕੋਈ ਵਿਚਾਰੇ ਦਾ ਕਿਸੇ ਦਾ ਬੋਰ ਬਹੁਤ ਦੂਰ ਹੁੰਦਾ, ਕੇਬਲ ਬਹੁਤ ਲੰਬੀ ਹੁੰਦੀ ਆ, ਚਾਰ ਚਾਰ ਪੰਜ ਪੰਜ ਦਸ ਦਸ ਹਜ਼ਾਰ ਦਾ ਵੀ ਨੁਕਸਾਨ ਕਰ ਜਾਂਦੇ ਨੇ। ਹੁਣ ਵੀ ਸਟਾਰਟਰ ਦੇ ਇਧਰਲੇ ਪਾਸੋਂ ਵੱਢ ਕੇ ਲੈ ਜਾਂਦੇ ਨੇ। ਹੁਣ ਤਾਂ ਅਸੀਂ ਨੇ ਥੋੜੀ ਕੇਬਲ ਲਾਈ ਹੋਈ ਆ, ਅੱਜ ਕੋਈ ਥੋੜੀ ਜਿਹੀ ਚਲਾਉਣੀ ਤੀ ਮੋਟਰ, ਪਾਣੀ ਪੂਣੀ ਪੀਤਾ ਜਾਂਦਾ, ਭਰਿਆ ਭੁਰਿਆ ਜਾਂਦਾ, ਤੇ ਹੁਣ ਅਸੀਂ ਆਪਣਾ ਸ਼ਾਮ ਨੂੰ ਇਹਨੂੰ ਖੋਲ ਲਾਂਗੇ। ਤੇ ਉਧਰੋਂ ਆਪਾਂ ਨੇ ਤੁਹਾਨੂੰ ਜੋੜ ਦਿਖਾਏ ਦਿੱਤੇ। ਤੇ ਇਸ ਤਰ੍ਹਾਂ ਦੀਆਂ ਮਤਲਬ ਖੇਤ ਜਾਣ ਲੱਗੇ ਆਪਾਂ ਨੂੰ, ਆਪਾਂ ਕਈ ਵਾਰ ਗੇੜਾ ਮਾਰਨ ਜਾਂਦੇ, ਜਿਵੇਂ ਤੁਹਾਨੂੰ ਦੱਸਿਆ ਦੀ ਵੀਡੀਓ 'ਚ ਪਹਿਲਾਂ ਵੀ, ਵੀ ਜਾ ਕੇ ਦੇਖਦੇ ਆ ਵੀ ਕੇਬਲ ਆਪਣੀ ਵੱਢੀ ਪਈ ਹੁੰਦੀ ਆ, ਕੋਈ ਵਿੱਚ ਮੋਟਰਾਂ ਦੇ ਸਾਡੇ ਡੂੰਘੀਆਂ ਵੀ ਦੱਬੀਆਂ ਹੋਈਆਂ ਨੇ, ਉਹ ਥੋੜੀ ਬਚਤ ਰਹਿ ਜਾਂਦੀ ਆ। ਇੱਥੇ ਝਬੱਚਾ ਸਾਡਾ ਨੇੜੇ ਹੋਣ ਕਾਰਨ ਥੱਲੋਂ ਦੀ ਡੂੰਘੀ ਦੱਬੀ ਨਹੀਂ ਜਾਂਦੀ, ਉੱਪਰ ਦੀ ਲੰਘਾਉਣੀ ਪੈਂਦੀ ਆ। ਹੁਣ ਅਸੀਂ ਫਿਰ ਹੌਲੀ ਹੌਲੀ ਕੋਈ ਕੋਸ਼ਿਸ਼ ਕਰਾਂਗੇ ਵੀ ਥੱਲੋਂ ਦੀ ਕੋਈ ਸੁਰਾਖ ਕੱਢ ਕੇ ਇਹਦੇ ਵੀ ਇਹ ਡੂੰਘੀ ਦੱਬੀਏ, ਤਾਂ ਕਿ ਇਹਨੂੰ ਕੋਈ ਚੋਰ ਪੱਟ ਨਾ ਸਕੇ। ਨਹੀਂ ਤਾਂ ਸਾਡਾ ਇਹ ਐ ਨਹੀਂ ਪਤਾ ਵੀ ਸਿਆਲ ਵਿੱਚ ਪੰਜ ਦਸ ਗੇਲ ਇਹ ਚੀਜ਼ ਚੋਰੀ ਹੋ। ਹੁਣ ਅਸੀਂ ਨੇ ਜਾਂਦੇ ਜਾਂਦੇ ਸੋਚਿਆ ਜੀ ਚਲੋ ਖੇਤ ਆਏ ਤੇ ਗੇੜਾ ਮਾਰਨਾ, ਗੇੜਾ ਮਾਰ ਕੇ ਕੇਬਲ ਬਾਰੇ ਤੁਹਾਨੂੰ ਜਾਣਕਾਰੀ ਦੇ ਕੇ ਹੁਣ ਥੋੜੀ ਸਬਜ਼ੀ ਭਾਜੀ ਵੀ ਲੈ ਜੰਨੇ ਹਾਂ। ਹੁਣ ਅਸੀਂ ਗਾਜਰ ਪੱਟ ਰਹੇ ਹਾਂ, ਆਪਣੇ ਲੋੜ ਅਨੁਸਾਰ ਲੈ ਜਾਂਦੇ ਹੁੰਦੇ ਜਾਂਦੇ ਜਾਂਦੇ।
ਲੋ ਵੀ ਵਿੱਕੀ ਹੁਣ ਗਾਜਰਾਂ ਪੱਟ ਕੇ ਤੇ ਮੂਲੀਆਂ ਪੱਟ ਕੇ ਲੈ ਆਇਆ ਤੇ ਹੁਣ ਆਪਾਂ ਆ ਗਏ ਦੂਜੀ ਮੋਟਰ ਤੇ।
ਠੀਕ ਹੈ, ਖੋਲ ਆਪਣਾ ਮੋਟਰ ਚਲਾ ਕੇ ਤਾਜ਼ੇ ਪਾਣੀ ਨਾਲ ਧੋ ਦਾਂਗੇ। ਮੈਂ ਮੋਟਰ ਚਲਾ ਦੇਣਾ। ਓਏ ਫਤਿਹ ਸਿੰਘ, ਖਾਣੀ ਇੱਕ ਅੱਧੀ ਗਾਜਰ? ਗਾਜਰ ਖਾਣੀ ਹੈ ਗਾਜਰ? ਹੂੰ ਧੋ ਕੇ ਦਿੰਨੇ ਆ, ਕੋਈ ਨਾ, ਮੋਟਰ ਚਲਾ ਲਈਏ। ਚੱਲ ਫਿਰ ਦੂਏ ਲੋਟ ਤਾਂ ਲਾਂਗੇ ਜੇ ਤੂੰ ਧਨੀਆ ਤੋੜ ਲਈ। ਧੋ ਪਹਿਲਾਂ, ਮੋਟਰ ਚੱਲ ਪੈਂਦੇ। ਛੇ ਅੱਜ ਤੋੜ ਲਈ, ਉਹ ਕਰ ਲਈ। ਅੰਦਰੋਂ ਮੈਂ ਦੇਖ ਲੈਣਾ, ਕੋਈ ਨਾ ਕੋਈ ਪਿਆ ਹੁੰਦਾ ਦੂਰ।
ਮੋਟਰ ਬੰਦ ਕਰ ਦੇ, ਮੋਟਰ ਬੰਦ ਕਰਕੇ ਦੇਖੋ ਕੋਈ ਦੇਖਣੇ। ਨਿਰਮਲ, ਇੱਕ ਇਹਨੂੰ ਦੇ ਦੇ, ਫਤਿਹ ਨੂੰ ਦੇ ਦੇ ਗਾਜਰ ਤੋੜ ਕੇ।
ਲੈ ਫਤਿਹ ਗਾਜਰ।
ਸਾਫ ਜੀ, ਸਾਫ ਜੀ ਦੇ ਦੇ ਤੋੜ ਕੇ, ਸੇਜਾ ਤੋੜ ਕੇ ਦੇ ਸਾਫ ਜੀ।
ਐ ਤੋੜ ਦੇ। ਲੈ ਮੈਂ ਪਾ ਤੋੜ ਤੋੜ ਪਾਣਾ ਤੋੜਦਾ ਕੱਲੀ ਕੱਲੀ ਐ ਤੋੜ ਗਿਆ ਨਾ, ਐ ਤੋੜ ਲੈ ਕਟਾ ਕਟਾ ਕਾਲੀਆਂ ਐ ਪੱਤੇ ਨਾ ਬੱਚਾ। ਬੋਲ ਨਾ। ਐ ਤੋੜੇ ਨਾ ਮੈਂ ਐ ਹੋ ਗਿਆ।
ਹੌਲੀ ਹੌਲੀ ਖਾਓ। ਲਫਾ ਪਾ ਲਈ, ਮੜੇ ਪਾ ਲਈ ਵੀ। ਇੱਕ ਵੀ ਘੀਆ ਤੋੜ ਦੇ ਵੱਡਾ, ਇੱਕ ਤਾਂ ਵੱਡਾ ਤੋੜ ਆ ਤੋੜ ਦੇ ਟਾਂਗੂ ਜੇ ਨਾਲ ਰੱਖੋ ਕੱਟਾਂਗੇ ਹੋਰ ਵਿੱਚ।
ਹੁਣ ਅਸੀਂ ਜਾ ਰਹੇ ਹਾਂ ਆਪਦੇ ਪਿੰਡਾਂ ਦੇ ਘਰ ਨੂੰ ਵਾਪਿਸ।
ਅਸੀਂ ਤਾਂ ਮੇਮਣੇ ਕੀ ਕਰਨੇ ਨੇ ਬਾਈ, ਆ ਜਵਾਕ ਨੂੰ ਦਵਾਉਣਾ। ਖਾ ਲੈਣ ਦੇ, ਕੁਛ ਨਹੀਂ ਹੁੰਦਾ। ਦੇ ਕਿੰਨਾ ਪਿਆਰਾ ਬੱਕੇ। ਅੱਜ ਇੱਕ ਮਿੰਟ ਇਹਨੂੰ ਦਿਖਾਉਣਾ। ਆ ਜਾ, ਆ ਜਾ, ਆ ਜਾ, ਆ ਜਾ। ਦੇਖ ਹੱਥ ਲਾ ਕੇ, ਬੋਲਾ ਹੱਥ ਲਾ ਕੇ ਦੇਖ ਲੈ। ਹਾਂਜੀ, ਹੁਣ ਅਸੀਂ ਆਪਣਾ ਖੇਤ ਜਾ ਕੇ ਵਾਪਸ ਆ ਰਹੇ ਹਾਂ ਜੀ। ਭਵਾਨੀਗੜ੍ਹ ਪਹੁੰਚ ਚੁੱਕੇ ਹਾਂ ਜੀ। ਅੱਜ ਧੁੱਪ ਵੀ ਚਮਕ ਗਈ ਹੁਣ ਦੁਪਹਿਰ ਤੋਂ ਬਾਅਦ, ਇੱਕ ਵੱਜ ਕੇ ਬੱਤੀ ਮਿੰਟ ਹੋ ਗਈ ਤੇ ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰ ਰਹੇ ਹਾਂ। ਸਾਰੇ ਵੀਰਾਂ ਦਾ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਸਾਰੇ ਵੀਰਾਂ ਦਾ ਧੰਨਵਾਦ।